ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਵੀਰਪਾਲ ਵਲੌਗ ਚੈਨਲ ਤੇ ਆਪ ਤੁਹਾਡਾ ਸਭ ਦਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਠੀਕ ਠਾਕ ਹਾਂ। ਟਾਈਮ ਆ ਜਿਹੜਾ ਸ਼ਾਮ ਦੇ 4 ਵੱਜ ਚੁੱਕੇ ਨੇ ਤੇ ਆਪਾਂ ਅੱਜ ਖੋਲਦੇ ਸੀਗੇ ਅਚਾਰ ਮੱਕੀ ਦਾ ਮੱਝਾਂ ਵਾਲਾ, ਤੇ ਉਹ ਤੁਹਾਨੂੰ ਦਿਖਾਉਣੇ ਆ ਆਪਾਂ ਵੀਡੀਓ। ਮਿੱਟੀ ਆ ਜਿਹੜੀ ਉਹ ਆਪਾਂ ਟੋਏ ਤੋਂ ਹਟਾਤੀ ਆ ਤੇ ਹੁਣ ਇਹ ਥੋੜੀ ਬਹੁਤੀ ਮਿੱਟੀ ਰਹਿ ਗਈ ਸੀਗੀ, ਇਹਨੂੰ ਸਾਫ਼ ਕਰਦੇ ਆ ਝਾੜੂ ਨਾਲ ਤੇ ਉਸ ਤੋਂ ਬਾਅਦ ਆਪਾਂ ਖੋਲਾਂਗੇ। 45 ਦਿਨ ਹੋ ਗਏ ਨੇ ਆਪਣੇ ਅਚਾਰ ਪਾਏ ਨੂੰ ਹੁਣ।
ਬਹੁਤ ਘੈਂਟ ਆ ਓਏ।
ਆ ਮੂਹਰੋਂ ਜੇ ਤਲਾਉਣਾ ਪਊ ਥੋੜਾ ਜਿਹਾ।
ਮੈਂ ਤਾਂ ਇੰਨਾ ਕੁ ਤਾਂ ਹੁੰਦਾ ਹੀ ਆ।
ਸਿੱਲ ਜੀ ਚੜੀ ਜਾਂਦੀ ਹੈ। ਇਹ ਜਿਹੜੀ ਮਿੱਟੀ ਮੁੱਟੀ ਆ, ਇਹ ਆਪਾਂ ਚੰਗੀ ਤਰ੍ਹਾਂ ਪਾਸੇ ਹਟਾ ਦੇਣਗੇ। ਇਹ ਵਿੱਚ ਦੀ ਮਿੱਟੀ। ਨਹੀਂ ਪਤਾ ਉਹਦਾ ਕਦੇ ਚੱਲ ਰਿਹਾ। ਹੁਣ ਇਹ ਜਿਹੜਾ ਅੱਗੇ ਜੇ ਤੋਂ ਥੋੜਾ ਖਰਾਬ ਨਿਕਲੂਗਾ, ਉਹ ਪਾਸੇ ਹਟਾ ਦੇਣਗੇ। ਮੀਂਹ ਦੇ ਪਾਣੀ ਨਾਲ ਮਿੱਟੀ ਮੁੱਟੀ ਪੈ ਜਾਂਦੀ ਹੈਗੀ ਉੱਪਰ।
ਆਪਣਾ ਖੜ ਲਿਆ ਉਹ ਵੀ।
ਇਹ ਤੂੜੀ ਦਾ ਟੋਕਰਾ ਨਹੀਂ ਭਰ ਕੇ ਤੁਰ ਜਾਏਗਾ।
ਤੂੜੀ ਦਾ ਕੀ ਕਰੋਗੇ ਇੱਥੇ?
ਇੱਥੇ ਥੱਲੇ ਵਿਛਾ ਲਾਂਗੇ ਮਾੜੀ ਜਿਹੀ ਕੇਰਾਂ, ਵਾਢਾ ਚੱਲ ਪੂ।
ਥੱਲੇ ਦਾ ਥਾਂ ਸੁੱਕਾ ਹੋਊਗਾ।
ਉੱਤੋਂ ਢਕਿਆ ਹੋਇਆ ਹੀ ਸੈੱਟ ਆ ਜਾਊਗਾ ਫਿਰ ਤਾਂ। ਮੀਂਹ ਕਣੀ ਤੋਂ।
ਹੂੰ ਹੂੰ ਬਸ ਕੇਰਾਂ 5-4 ਦਿਨ ਤਾਂ 5-7 ਦਿਨ ਜਦੋਂ ਢਾਲ ਜੀ ਚੱਕੀ, ਫਿਰ ਤਾਂ ਥਾਂ ਬਣ ਲੱਗ ਜੂ ਬਸ।
ਕੱਢ ਲਿਆ, ਹੁਣ ਤਾਂ ਲਾਉਣ ਲੱਗ ਗਈ। ਲਿਆ ਕੇ ਹੁਣ ਉਹਨੂੰ ਮੌਕਾ ਵੇਖੇ ਚਲਾ। ਆਇਆ ਮੈਂ।
ਹਾਂ ਹਾਂ। ਅਗਰ ਰਹਿਣਾ ਚਾਹੀਦਾ ਚਾਰਾਂ ਦੇ ਰੁਕ ਰੁਕ ਲੱਗੇ।
ਤੇ ਜਿਹੜਾ ਟਾਈਮ ਹੋ ਗਿਆ ਸ਼ਾਮ ਤੇ ਧਾਰਾਂ। ਸਰਦਾਰ ਜੀ ਇੱਧਰ ਮਿੱਟੀ ਖਿਲਾਰ ਰਹੇ ਸੀ ਅੰਦਰ।
ਇੱਥੇ ਆਪਾਂ ਜਿਹੜੀ ਦੂਸਰੀ ਮੱਝ ਦੀ ਧਾਰ ਚੋਣ ਲੱਗ ਗਏ ਸੀਗੇ। ਇਹ ਮੱਝ ਆਪਣੀ ਦਾਣੇ ਤੇ ਮਿਲਦੀ ਹੈਗੀ। ਜਿਹੜੀ ਆਪਾਂ ਪਹਿਲਾਂ ਚੋਈ ਆ, ਉਹ ਹਜੇ ਸੱਜਰ ਸੂਈ ਆ, ਉਹ ਕੱਟੇ ਤੇ ਮਿਲਦੀ ਹੈਗੀ ਮੱਝ। ਤੇ ਇਹ ਦਾਣਾ ਦੀ ਝਾਕ ਕਰਦੀ ਹੈਗੀ, ਫਿਰ ਚੋਨੇ ਆਪਾਂ ਇਹਨੂੰ ਦਾਣਾ ਪਾ ਕੇ। ਤੇ ਚਲੋ ਜੀ, ਆਪਾਂ ਫਿਰ ਧਾਰਾਂ ਚੋ ਲਈਏ। ਧਾਰਾਂ ਚੋ ਕੇ ਫਿਰ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ। ਲਓ ਜੀ, ਜਿਹੜਾ ਆਪਾਂ ਧਾਰਾਂ ਧਾਰਾਂ ਚੋ ਕੇ ਹੋ ਗਏ ਸੀਗੇ ਵਿਹਲੇ ਤੇ ਦੁੱਧ ਆਪਾਂ ਸਾਂਭ ਲਿਆ। ਇਹ ਦੁੱਧ ਆਪਣਾ ਗਰਮ ਕਰਨਾ ਰੱਖਿਆ ਹੋਇਆ ਹੈਗਾ। ਤੇ ਇੱਧਰ ਆਪਣੇ ਸਬਜ਼ੀ ਬਣਾਈ ਹੈਗੀ ਆਪਾਂ, ਘੀਆ ਦੀ ਸਬਜ਼ੀ ਹੈਗੀ ਤੇ ਦੁੱਧ ਪਾ ਕੇ ਬਣਾਈ ਹੈਗੀ। ਦੇਖੋ, ਦੁੱਧ ਵਾਲੀ ਹੈਗੀ। ਦੁੱਧ ਆਪਣਾ ਗਰਮ ਹੋ ਗਿਆ, ਉਬਾਲੀ ਆ ਗਈ ਇਹਨੂੰ। ਆਪਾਂ ਜ਼ਿਆਦਾਤਰ ਜਿਹੜੀ ਘੀਆ ਦੀ ਸਬਜ਼ੀ ਆ, ਉਹ ਦੁੱਧ ਪਾ ਕੇ ਹੀ ਬਣਾਉਣੇ ਹੈਗੇ। ਦੁੱਧ ਪਾ ਕੇ ਵੀ ਵਧੀਆ ਲੱਗਦੀ ਹੈਗੀ, ਹਲਕੀ ਜਿਹੀ ਬਣ ਜਾਂਦੀ ਹੈਗੀ। ਸੁੱਕੀ ਸਬਜ਼ੀ ਥੋੜੀ ਜਿਹੀ ਘੱਟ ਖਾ ਕੇ ਖੁਸ਼ ਨੇਗੇ ਤੇ ਤਾਂ ਕਰਕੇ ਚੂਰੀ ਵੀ ਬਣਾ ਲੈਣੇ ਹੁੰਦੇ ਹੈਗੇ ਆਪਾਂ ਦੁੱਧ ਵਾਲੀ ਸਬਜ਼ੀ ਦੇ ਵਿੱਚ। ਤੇ ਨਾਲ ਹੀ ਆਪਾਂ ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ ਜੀ, ਤੇ ਆਪਾਂ ਅੱਗੇ ਮਿਲਾਂਗੇ ਨਵੇਂ ਬਲੌਗ ਦੇ ਨਾਲ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।